ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to another day in our life. As you guys know ਕਿ ਮੰਮੀ ਸਾਡੇ ਕੋਲ ਕੈਨੇਡਾ ਪਹੁੰਚ ਚੁੱਕੇ ਨੇ। ਸੋ ਅੱਜ ਕੱਲ੍ਹ ਦੇ ਦਿਨ ਮਤਲਬ ਬਹੁਤ ਹੀ ਜ਼ਿਆਦਾ ਵਧੀਆ ਦਿਨ ਲੱਗ ਰਹੇ ਨੇ, ਕਿਉਂਕਿ ਜਦੋਂ ਫੈਮਿਲੀ ਨਾਲ ਹੋਵੇ ਤਾਂ ਫਿਰ ਥੋੜ੍ਹਾ ਜਿਹਾ ਡਿਪਰੈਸ਼ਨ ਘੱਟ ਜਾਂਦਾ ਆ, ਨਹੀਂ ਤਾਂ ਪਹਿਲਾਂ ਥੋੜ੍ਹਾ ਜਿਹਾ ਸਾਨੂੰ ਜ਼ਿਆਦਾ ਸਟ੍ਰੈਸ ਫੀਲ ਹੋਣ ਲੱਗ ਗਿਆ ਸੀ। So finally on the way ਅਸੀਂ ਸਭ ਤੋਂ ਪਹਿਲਾਂ ਸੁਣਿਆ ਸਿੱਧੂ ਮੂਸੇਵਾਲੇ ਦਾ Song, ਜਿਹੜਾ ਕਿ ਹਜੇ ਨਿਊਲੀ ਰਿਲੀਜ਼ਡ ਹੋਇਆ ਆ। ਤੇ ਅਸੀਂ ਜਾਣਾ ਸੀਗਾ ਅੱਜ ਦੋ ਤਿੰਨ ਜਗ੍ਹਾ ਤੇ। ਸਭ ਤੋਂ ਪਹਿਲਾਂ ਅਸੀਂ ਵਾਲਮਾਰਟ ਤੋਂ ਗਰੋਸਰੀ ਕੀਤੀ। ਗਰੋਸਰੀ ਪਿਕ ਕਰਨ ਤੋਂ ਬਾਅਦ ਅਸੀਂ ਥੋੜ੍ਹਾ ਬਹੁਤਾ ਮਾਲ ਤੋਂ ਸਮਾਨ ਲੈਣਾ ਸੀ, ਜੋ ਕਿ ਅਸੀਂ ਗਏ ਬ੍ਰੈਮਲੀ ਸਿਟੀ ਸੈਂਟਰ। ਬ੍ਰੈਮਲੀ ਸਿਟੀ ਸੈਂਟਰ ਪਹੁੰਚ ਕੇ ਥੋੜ੍ਹੀ ਦੇਰ ਮੰਮੀ ਨਾਲ ਬਾਹਰ ਬੈਠੇ ਤੇ ਉਸ ਤੋਂ ਬਾਅਦ ਅਸੀਂ ਅੰਦਰ ਘੁੰਮੇ। ਤੇ ਥੋੜ੍ਹਾ ਬਹੁਤਾ ਘੁੰਮਣ ਫਿਰਨ ਤੋਂ ਬਾਅਦ ਸਾਨੂੰ ਲੱਗੀ ਭੁੱਖ ਤੇ ਅਸੀਂ ਲਏ ਰਾਜਧਾਨੀ ਤੋਂ ਪਨੀਰ ਵਾਲੇ ਸਮੋਸੇ। That's the one of the best thing from Rajdhani and their samosas. ਤੇ ਖਾ ਪੀ ਕੇ, ਪੇਟ ਪੂਜਾ ਕਰਕੇ ਅਸੀਂ ਦੋ ਸਟੋਰਸ ਤੇ ਜਾਣਾ ਸੀ। The first one is the Aldo and the second one is Guess. ਐਲਡੋ ਤੇ ਥੋੜ੍ਹਾ ਜਿਹਾ ਸਮਾਨ ਦੇਖਿਆ ਤੇ ਮੰਮੀ ਨੂੰ ਪਸੰਦ ਕਰਵਾਇਆ ਤੇ ਉੱਥੋਂ ਸ਼ਾਪਿੰਗ ਡਨ ਕਰਨ ਤੋਂ ਬਾਅਦ ਅਸੀਂ ਗਏ ਗੈਸ। ਗੈਸ ਤੋਂ ਲੈਣਾ ਸੀ ਮੈਂ ਇੱਕ ਬੈਗ ਤੇ ਸਰਦਾਰ ਸਾਹਿਬ ਦਾ ਕਰਾਉਣਾ ਸੀ ਮੋਟਾ ਜਿਹਾ ਖਰਚਾ। ਤੇ ਗੈਸ ਤੋਂ ਸ਼ਾਪਿੰਗ ਕਰਕੇ ਅਸੀਂ ਥੋੜ੍ਹੀ ਦੇਰ ਬਾਹਰ ਨਿਕਲੇ, ਬਾਹਰ ਬੈਠੇ, ਵਿਊ ਕਾਫੀ ਅੱਛਾ ਸੀਗਾ, ਥੋੜ੍ਹੀ ਦੇਰ ਇੰਜੋਏ ਕੀਤਾ ਤੇ ਮੰਮੀ ਦੀਆਂ ਥੋੜ੍ਹੀਆਂ ਜਿਹੀਆਂ ਰੀਲਸ ਬਣਾਈਆਂ। ਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਘਰੇ ਤੇ ਘਰ ਆ ਕੇ ਕੀਤਾ ਮੰਮੀ ਦਾ ਥੋੜ੍ਹਾ ਜਿਹਾ ਫੋਟੋ ਸ਼ੂਟ, ਜਸਟ ਇੰਡੀਆ ਭੇਜਣ ਵਾਸਤੇ ਘਰਦਿਆਂ ਨੂੰ। That was all. Thank you for watching.